थोरा न कर ਮੈਂ ਕਿਰਪਾਲ ਸਿੰਘ ਛੇਤ ਪਬਲਿਕ क्राइम ਨਿਊਜ਼ ਚੈਨਲ ਤੋਂ ਮਸਲਾ ਜਿਹੜਾ ਜਰੂਰ ਹੋ ਰਿਹਾ ਕਰਕੇ ਪੁੱਛ ਆ ਗਿਆ ਅਸੀਂ ਨਾ ਖਬਰ ਕਰਨ ਵਾਸਤੇ ਗਏ ਸੀ ਪਿੰਡ ਚੱਕ ਸ਼ਿਕੰਦਰ ਜੋ ਥਾੜਾ ਢੰਡੇਰ ਦੇ ਵਿੱਚ ਪੈਂਦਾ ਉਸ ਪਿੰਡ ਦਾ ਹੀਰਾ ਸਿੰਘ ਜਿਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਹੈ ਸ਼ਰੇਆਮ ਕੋਈ ਘਰ ਦੇ ਵਿੱਚ 100 ਤੋਂ ਪਲੱਸ ਉਹਨੇ ਜਨਾਨੀਆਂ ਔਰ ਬੰਦੇ ਮੁੰਡੇ ਜਿਹੜੇ ਉਹ ਇਕੱਠੇ ਕੀਤੇ ਹੋਏ ਸਨ ਸਾਡੇ ਨਾਲ ਹੱਥੋਂ ਵੱਧ ਬਤਮੀਜ਼ੀ ਕੀਤੀ ਉਹਨੇ ਇਸ ਸਬੰਧ ਦੇ ਵਿੱਚ ਅਸਾਂ ਐਸਐਚਓ ਝੰਡੇਰ ਸਰਦਾਰ ਮਨਜੀਤ ਸਿੰਘ ਨੂੰ ਤਰਖਾਸਤ ਦੇ ਕੇ ਆਏ ਕੋਈ ਲਗਭਗ 10 ਤੋਂ 15 ਬੰਦੇ ਸੀ ਅਸੀਂ ਜਦੋਂ ਝੰਡੇਰ ਥਾਣੇ ਦੇ ਬਰਖਾਸਤ ਦੇ ਕੇ ਆਏ ਆ ਤੇ ਝੰਡੇਰ ਬਰਖਾਸਤ ਦੇਣ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਪੁੱਛਿਆ ਤਾਂ ਉਹ ਕਹਿੰਦਾ ਆਪਣੇ ਬਿਆਲ ਲਿਖਾ ਕੇ ਜਾਓ ਕਾਰਵਾਈ ਬਾਅਦ ਵਿੱਚ ਹੋਊਗੀ ਜਦੋਂ ਅਸੀਂ ਬਿਆਨ ਵੀ ਲਿਖਾ ਦਿੱਤੇ ਆ ਇਸ ਗੱਲ ਨੂੰ 10 ਦਿਨ ਤੋਂ ਵੱਧ ਸਮਾਂ ਬੀਤ ਚੁਕਿਆ ਐ ਐਸਐਚਓ ਸਾਹਿਬ ਨੇ ਕੋਈ ਵੀ ਕਿਸੇ ਵੀ ਕਿਸਮ ਦੀ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਉੱਤੇ ਇਸ ਸੰਬੰਧੀ ਕੇਵਲ ਅਧਿਕਾਰੀ ਦੇ ਧਿਆਨ ਨੂੰ ਲਿਆਇਆ ਇਹ ਡੀਐਸਪੀ ਸਾਹਿਬ ਦੇ ਨਾਲ ਵੀ ਬਾਰ ਬਾਰ ਫੋਨ ਤੇ ਗੱਲ ਹੁੰਦੀ ਰਹੀ ਐ ਡੀਐਸਪੀ ਸਾਹਿਬ ਨੇ ਰਾਜਕੁਮਾਰ ਰਜਨਾਲਾ ਤੋਂ ਜਿਹਨਾਂ ਦੀ ਅੱਜ ਬਦਲੀ ਹੋ ਚੁੱਕੀ ਐ ਫਿਰ ਐਸਐਸਪੀ ਅੰਮ੍ਰਿਤਸਰ ਉਹਨਾਂ ਐਸਪੀ ਅੰਮ੍ਰਿਤਸਰ ਉਹਨਾਂ ਦੇ ਨਾਲ ਵੀ ਗੱਲਬਾਤ ਸਾਡੀ ਹੋਈ ਐ ਐਸਐਸਪੀ ਦੇ ਰੀਡਰ ਨੇ ਉਹਨਾਂ ਨਾਲ ਵੀ ਬਾਰ-ਬਾਰ ਗੱਲਬਾਤ ਹੋਈ ਆ ਪਰ ਕੋਈ ਵੀ ਗੱਲ ਦਾ ਕਿਸੇ ਪਾਸੇ ਕੋਈ ਸ਼ਟਾ ਨਹੀਂ ਮਿਲਿਆ ਕੀ ਕਾਰਨ ਹੈ ਕਿ ਤੁਹਾਨੂੰ ਜਿਹੜੀ ਪੂਸਤ ਕੰਮ ਨਹੀਂ ਕਰ ਰਹੀ ਹੈ ਪਹਿਲੀ ਗੱਲ ਤੇ ਮੈਂ ਇਹ ਗੱਲ ਕਹੂੰਗਾ ਕਿ ਇਹ ਪੁਲਿਸ ਦਾ ਫਰਜ ਬਣਦਾ ਸੀਗਾ ਇਹ ਜਏ ਗੁੰਡਿਆਂ ਨੂੰ ਨੱਥ ਪਾ ਕੇ ਰੱਖਣ ਦਾ ਉਹਨਾਂ ਗੁੰਡਾਗਰਦੀ ਸਾਡੇ ਨਾਲ ਨਹੀਂ ਕੀਤੀ ਉਹਨਾਂ ਦੀ ਖੋਦ ਉਸ ਹੀਰਾ ਸਿੰਘ ਦੀ ਜ਼ੁਬਾਨੀ ਕਿ ਉਹਨੇ ਬਿਜਲੀ ਬੋਰਡ ਦੇ ਜੈ ਨਾਲ ਗੁੰਡਾਗਰਦੀ ਕੀਤੀ ਮੀਟਰ ਰੀਡਰ ਦੇ ਨਾਲ ਗੁੰਡਾਗਰਦੀ ਕੀਤੀ ਹੋਰ ਵੀ ਕਰਮਚਾਰੀਆਂ ਦੇ ਨਾਲ ਵੀ ਗੁੰਡਾਗਰਦੀ ਕਰਦਾ ਰਿਹਾ ਪੁਲਿਸ ਨੂੰ ਚਾਹੀਦਾ ਕਿ ਉਹਨੂੰ ਨੱਥ ਪਾਉਣੀ ਪਰ ਪੁਲਿਸ ਨੂੰ ਨੱਥ ਪਾਉਣ ਦੀ ਬਜਾਏ ਗੁੰਡਾਗਰਦੀ ਨੂੰ ਕ੍ਰਾਈਮ ਨੂੰ ਕ੍ਰਿਮੀਨਲ ਲੋਕਾਂ ਨੂੰ ਸਹਿ ਦੇ ਰਹੀ ਆ ਕ੍ਰਾਈਮ ਨੂੰ ਵਡਾਵਾ ਦੇਣ ਵਾਲਾ ਮਨਜੀਤ ਸਿੰਘ ਐਸ ਐਚਓਾ ਝਡੇਰ ਖਾਲੇ ਦਾ ਹੁਣ ਕੀ ਮੰਗ ਕਰਦੇ ਹੋ ਮੰਗੇ ਆ ਕਿ ਜਿਹੜੀ ਗੁੰਡਾਗਰਦੀ ਕੀਤੀ ਗਈ ਆ ਪੱਤਰਕਾਰਾਂ ਦੇ ਨਾਲ ਕੱਲ ਨੂੰ ਕੋਈ ਹੋਰ ਵੀ ਗੁੰਡਾਗਰਦੀ ਕਰੂਗਾ ਪੱਤਰਕਾਰਾਂ ਦੇ ਨਾਲ ਇਹ ਗੁੰਡਾਗਰਦੀ ਕਰਨ ਦਾ ਮਤਲਬ ਇਹਨਾਂ ਦਾ ਇਹ ਆ ਕਿ ਜਿਹੜਾ ਕ੍ਰਾਈਮ ਆ ਜਿਹੜਾ ਕ੍ਰਾਈਮ ਆ ਉਸ ਨੂੰ ਜਿਹੜਾ ਲੋਕਾਂ ਵਿੱਚ ਨਸ਼ਰਨਾਕ ਕੀਤਾ ਜਾਵੇ ਲੋਕਾਂ ਦੇ ਵਿੱਚ ਕ੍ਰਾਈਮ ਦੀਆਂ ਖਬਰਾਂ ਨਾ ਜਾਣ ਇਸ ਕਰਕੇ ਪ੍ਰੈਸ ਦੇ ਉੱਤੇ ਜਿਹੜੀ ਆਜ਼ਾਦੀ ਦੀ ਜਿਹੜੀ ਹੈਗੀ ਆ ਇਸ ਕਰ ਇਸ ਕਰਕੇ ਪ੍ਰੈਸ ਜਿਹੜੀ ਪ੍ਰੈਸ ਆ ਉਹਨੂੰ ਦਬਾਇਆ ਜਾ ਰਿਹਾ ਕਿ ਇਹਨਾਂ ਦੀ ਆਵਾਜ਼ ਜਿਹੜੀ ਉਹ ਦਬਾਈ ਜਾਵੇ ਸੱਚ ਦੀ ਆਵਾਜ਼ ਲੋਕਾਂ ਤੱਕ ਨਾ ਪਹੁੰਚੇ ਜੇਕਰ ਪੁਤ ਸੁਪਰਚਾਹਨ ਨਹੀਂ ਕੋਈ ਕਾਰਵਾਈ ਕਰਦਾ ਤਾਂ ਅਗਲਾ ਲੈਸ ਕਰੀ ਹੋਏਗਾ ਅਗਲਾ ਕੱਲ ਨੂੰ ਅਸੀਂ ਮਜੀਠੇ ਦੇ ਵਿੱਚ ਪੁਤਲਾ ਫੂਕਾਂਗੇ ਐਸ ਐਚਓ ਮਨਜੀਤ ਸਿੰਘ ਢੇਰ ਦਾ ਉਸ ਤੋਂ ਉਪਰੰਤ ਜਿਹੜਾ ਵਾ ਅਜਨਾਲੇ ਦੇ ਵਿੱਚ ਡੀ ਐਸ ਪੀ ਸਾਹਿਬ ਦੀ ਜਿਹੜਾ ਦਫਤਰ ਆ ਉਹਦੇ ਉੱਤੇ ਉਥੇ ਪੁਤਲਾ ਵੀ ਫੁਕਿਆ ਜਾਊਗਾ ਉਥੇ ਧਰਨਾ ਵੀ ਲਾਇਆ ਜਾਊਗਾ ਜੇਕਰ ਫੇਰ ਵੀ ਮਸਲਾ ਹੱਲ ਨਹੀਂ ਹੁੰਦਾ ਤੇ ਭੋਖੜ ਤੱਕ ਵੀ ਗੱਲ ਪਹੁੰਚ ਸਕਦੀ ਆ ਤੇ ਐਸਐਸਪੀ ਸਾਹਿ ਦਾ ਵੀ ਦਫਤਰ ਜਿਹੜਾ ਸਮੂਹ ਜਿਹੜਾ ਪੱਤਰਕਾਰ ਭਾਈਚਾਰਾ ਵਾ ਉਹਨਾਂ ਦੇ ਅੰਦਰ ਰੋਸ ਆ ਤੇ ਐਸਐਸਪੀ ਸਾਹਿ ਦਾ ਦਫਤਰ ਜਿਹੜਾ ਉਹ ਵੀ ਘੇਰਿਆ ਜਾ ਸਕਦਾ ਕੁਝ ਲੋਕ ਐਸੇ ਨੇ ਮੈਂ ਗੱਲ ਕਹਿ ਦੇਵਾਂ ਕੁਝ ਲੋਕ ਐਸੇ ਆ ਜਿਹੜੇ ਜਥੇਬੰਦੀਆਂ ਦਾ ਨਾਮ ਵਰਕੇ ਕਿਸਾਨ ਯੂਨੀਅਨ ਦਾ ਨਾਮ ਵਰਤ ਗਏ ਤੇ ਇਸ ਗੁੰਡਾ ਗੁੰਡਾਗਰਦੀ ਕਰਨ ਵਾਲੇ ਬੰਦੇ ਦਾ ਸਾਥ ਦੇ ਰਹੇ ਨੇ ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਅਜਿਹੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਦਾ ਸਾਥ ਦੇਣ ਵਾਲੇ ਜਿਹੜੇ ਤੁਹਾਡੇ ਮੈਂਬਰ ਨੇ ਜਾਂ ਪ੍ਰਧਾਨ ਨੇ ਉਹਨਾਂ ਨੂੰ ਵੀ ਜਿਹੜਾ ਰੋਕਿਆ ਜਾਵੇ ਜੇਕਰ ਉਹ ਐਸੇ ਰਸਤੇ ਤੇ ਚੱਲਦੇ ਰਹੇ ਤੇ ਸਮੂਹ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਜਥੇਬੰਦੀਆਂ ਦਾ ਬਾਈਕਾਟ ਕਰਨ ਤੱਕ ਜਿਹੜਾ ਉਹ ਮਜਬੂਰ ਹੋਵੇਗਾ